ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਗੱਲ ਕਰਨ ਲੱਗਿਆ ਜ਼ਬਰ ਦੀ, ਅੱਜ ਗੱਲ ਕਰਨ ਲੱਗਿਆ ਧੱਕੇਸ਼ਾਹੀ ਦੀ, ਅੱਜ ਗੱਲ ਰੱਖਣ ਲੱਗਿਆ ਇਨਜਸਟਿਸ ਦੀ। ਔਰ ਇਹ ਬੇਇਨਸਾਫੀ ਹੋਈ ਹੈ ਪੰਜਾਬ ਦੇ ਇੱਕ ਸਰਕਾਰੀ ਅਧਿਆਪਕ ਨਾਲ। ਇਹ ਬੇਇਨਸਾਫੀ ਹੋਈ ਹੈ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਪਿੰਡ ਕਰੀਮ ਨਗਰ ਚੇਚੜਵਾਲਾ ਦੇ ਵਿੱਚ ਪੜ੍ਹਾਉਣ ਵਾਲੇ ਈਟੀਟੀ ਮਾਸਟਰ ਸਤਵੀਰ ਚੰਦ ਸ਼ਰਮਾ ਨਾਲ। ਸਤਵੀਰ ਚੰਦ ਸ਼ਰਮਾ ਨੂੰ ਪਿਛਲੇ ਦਿਨੀਂ ਬਦਮਾਸ਼ਾਂ ਨੇ ਰਸਤੇ 'ਚ ਰੋਕ ਕੇ ਉਹਦੇ ਤੇ ਹਮਲਾ ਕੀਤਾ ਜਾਨਲੇਵਾ, ਉਹਦੀਆਂ ਲੱਤਾਂ ਭੰਨੀਆਂ ਗਈਆਂ, ਉਹਦੀਆਂ ਬਾਹਾਂ ਭੰਨੀਆਂ ਗਈਆਂ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਕਾਰਨ ਕਿ ਮਾਸਟਰ ਸਤਵੀਰ ਚੰਦ ਸ਼ਰਮਾ ਨੇ ਆਪਣੇ ਸਕੂਲ ਵਿੱਚ ਲੱਗੀ ਇੱਕ ਡੀਵੀਆਰ ਜਿਹੜੀ ਗੁੰਮ ਹੋ ਗਈ ਸੀ, ਉਹਦੇ ਲਈ ਇਨਸਾਫ ਮੰਗ ਰਿਹਾ ਸੀ ਪ੍ਰਸ਼ਾਸਨ ਤੋਂ ਕਿ ਮੇਰੀ ਸਰਕਾਰੀ ਪ੍ਰਾਪਰਟੀ ਹੈ, ਸਾਡੇ ਸਕੂਲ ਦੀ ਪ੍ਰਾਪਰਟੀ ਹੈ, ਇਹਦੇ ਬਾਰੇ ਰਿਪੋਰਟ ਲਿਖ ਕੇ ਇਹਦੀ ਜਾਂਚ ਕੀਤੀ ਜਾਵੇ, ਕਿਵੇਂ ਚੋਰੀ ਹੋ ਗਈ। ਉਸ ਅਧਿਆਪਕ ਨੂੰ ਸੱਚ ਤੇ ਚੱਲਣ ਦੀ ਸਜ਼ਾ ਮਿਲੀ। ਪਹਿਲਾਂ ਉਹਨੂੰ ਥ੍ਰੈਟ ਮਿਲੇ, ਫਿਰ ਉਹਨੂੰ ਰਸਤੇ 'ਚ ਰੋਕ ਕੇ ਬਦਮਾਸ਼ਾਂ ਤੋਂ ਕੁਟਵਾਇਆ ਗਿਆ, ਕੁੱਟਿਆ ਗਿਆ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਵਿਚਾਰਾ ਅਧਿਆਪਕ ਹਸਪਤਾਲ ਵਿੱਚ ਦਾਖਲ ਰਿਹਾ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ। ਉਸ ਅਧਿਆਪਕ ਨੂੰ ਜਸਟਿਸ ਦੇਣ ਦੀ ਬਜਾਏ, ਇਨਸਾਫ ਦੇਣ ਦੀ ਬਜਾਏ ਸਾਡੇ ਪੰਜਾਬ ਸਰਕਾਰ ਨੇ, ਖਾਸ ਕਰਕੇ ਪੰਜਾਬ ਦੇ ਸਿੱਖਿਆ ਵਿਭਾਗ ਨੇ, ਖਾਸ ਕਰਕੇ ਡੀਪੀਆਈ ਦਫ਼ਤਰ ਪੰਜਾਬ ਨੇ ਉਹਨੂੰ ਇਨਾਮ ਦਿੱਤਾ, ਉਹਨੂੰ ਜਸਟਿਸ ਦਿੱਤੀ ਹੈ। ਇੱਕ ਐਲੀਮੈਂਟਰੀ ਟੀਚਰ ਦੀ ਬਦਲੀ ਪਟਿਆਲੇ ਤੋਂ ਚੱਕ ਕੇ ਕਿੱਥੇ ਕੀਤੀ ਹੈ? ਗੁਰਦਾਸਪੁਰ ਬਾਬਾ ਬਕਾਲਾ ਦੇ ਪਿੰਡ ਰਤੋ ਪ੍ਰਾਇਮਰੀ ਸਕੂਲ 'ਚ। ਬਹੁਤ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਅਕਸਰ ਕਹਿੰਦੇ ਨੇ ਕਿ ਮੈਂ ਇੱਕ ਮਾਸਟਰ ਜੀ ਦਾ ਲੜਕਾ ਆ ਔਰ ਮੈਂ ਕਿੱਥੋਂ ਉੱਠ ਕੇ ਕਿੱਥੇ ਆਇਆ, ਔਰ ਦੇਖੋ ਮਾਸਟਰ, ਇੱਕ ਸਰਕਾਰੀ ਅਧਿਆਪਕ ਜਿਹੜਾ ਬੱਚਿਆਂ ਨੂੰ ਸਹੀ ਆਪਣੇ ਮਾਰਗਦਰਸ਼ਨ ਕਰ ਰਿਹਾ, ਸਕੂਲੀ ਟਾਈਮ ਤੋਂ ਬਾਹਰ ਵੀ ਗਰੀਬ ਬੱਚਿਆਂ ਦਾ ਪੱਧਰ ਉੱਚਾ ਚੁੱਕਣ ਲਈ ਰਾਤ ਨੂੰ 6-6 ਵਜੇ, 7-7 ਵਜੇ ਤੱਕ ਬੱਚਿਆਂ ਨੂੰ ਪੜ੍ਹਾ ਰਿਹਾ, ਕਿਉਂਕਿ ਇਲਾਕਾ ਬੜਾ ਪਛੜਿਆ ਹੋਇਆ, ਬੈਕਵਰਡ ਸਾਡਾ ਇਲਾਕਾ ਹੈਗਾ ਸ਼ੁਤਰਾਣਾ। ਸੋ ਉਸ ਅਧਿਆਪਕ ਨਾਲ ਇਨਸਾਫ ਦੇਣ ਦੀ ਬਜਾਏ ਆਹ ਇਨਾਮ ਪੰਜਾਬ ਸਰਕਾਰ ਨੇ ਦਿੱਤਾ, ਇਹ ਇਨਾਮ ਉਹਨੂੰ ਪੰਜਾਬ ਦੇ ਸਿੱਖਿਆ ਵਿਭਾਗ ਨੇ ਦਿੱਤਾ। ਬੜੀ ਸ਼ਰਮ ਦੀ ਗੱਲ ਹੈ ਮੁੱਖ ਮੰਤਰੀ ਸਾਹਿਬ, ਤੁਸੀਂ ਖੁਦ ਇੱਕ ਮਾਸਟਰ ਦੇ ਬੇਟੇ ਹੋ, ਤੁਸੀਂ ਬੜੇ ਦਾਅਵੇ ਕਰਦੇ ਹੋ ਔਰ ਤੁਸੀਂ ਸਿੱਖਿਆ ਸ਼ਾਸਤਰੀ ਨੂੰ, ਜਿਹੜੀ ਸਾਡੀ ਕੌਮ ਦੇ ਨਿਰਮਾਤਾ ਨੇ, ਜਿਹੜੇ ਸਾਡੇ ਰਾਸ਼ਟਰ ਦੇ ਨਿਰਮਾਤਾ ਨੇ, ਉਹਨਾਂ ਨੂੰ ਜਲੀਲ ਕਰਵਾ ਰਹੇ ਹੋ। ਬਹੁਤ ਸ਼ਰਮ ਦੀ ਗੱਲ ਹੈ, ਅੱਜ ਪੰਜਾਬ ਦੇ ਵਿੱਚ ਉਹਨਾਂ ਸਾਰੇ ਅਧਿਆਪਕਾਂ ਦਾ ਸਿਰ ਨੀਵਾਂ ਹੋ ਗਿਆ ਕਿ ਜਿਹੜੇ ਅਧਿਆਪਕ ਬੱਚਿਆਂ ਨੂੰ ਸੱਚ ਦੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੰਦੇ ਨੇ, ਜਿਹੜੇ ਮਾਸਟਰ ਆਪਣੇ ਬੱਚਿਆਂ ਨੂੰ ਆਪਣੇ ਹੱਕਾਂ ਲਈ ਲੜਨ ਦੀ ਪ੍ਰੇਰਣਾ ਦਿੰਦੇ ਨੇ, ਜਿਹੜੇ ਮਾਸਟਰ ਆਪਣੇ ਬੱਚਿਆਂ ਨੂੰ ਕੁਝ ਸਮਾਜ ਸੁਧਾਰ ਦੀ ਗੱਲ ਕਰਦੇ ਨੇ, ਅੱਜ ਉਹਨਾਂ ਮਾਸਟਰਾਂ ਨਾਲ ਬੜਾ ਵੱਡਾ ਧੱਕਾ ਪੰਜਾਬ ਦੀ ਸਰਕਾਰ ਨੇ ਔਰ ਖਾਸ ਕਰਕੇ ਸਿੱਖਿਆ ਵਿਭਾਗ ਨੇ ਕੀਤਾ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਤੁਹਾਨੂੰ ਸਿੱਖਿਆ ਵਿਭਾਗ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਈਟੀਟੀ ਦੀ ਟੀਚਰ ਅਧਿਆਪਕ ਨੇ, ਜਿਹੜੇ ਪ੍ਰਾਇਮਰੀ ਟੀਚਰ ਅਧਿਆਪਕ ਨੇ, ਉਹਨਾਂ ਦਾ ਜਿਹੜਾ ਅਪਾਇੰਟਿੰਗ ਅਥਾਰਟੀ ਡਿਸਟ੍ਰਿਕਟ ਐਲੀਮੈਂਟਰੀ ਅਫਸਰ ਹੁੰਦਾ ਹੈ, ਜਿਹੜਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੁੰਦਾ ਐਲੀਮੈਂਟਰੀ ਦਾ, ਔਰ ਉਹਨਾਂ ਅਧਿਆਪਕਾਂ ਦੀ ਬਦਲੀ ਉਸ ਡਿਸਟ੍ਰਿਕਟ ਦੇ ਵਿੱਚ ਵਿੱਚ ਹੋ ਸਕਦੀ ਹੈ ਕਿਤੇ ਨਾ ਕਿਤੇ। ਜਿਹੜੇ ਟੀਚਰ ਸੀਨੀਅਰ ਸੈਕੰਡਰੀ ਸਕੂਲਾਂ 'ਚ ਪੜ੍ਹਾਉਂਦੇ ਨੇ, ਉਹ ਸਟੇਟ ਦੇ ਅੰਡਰ ਆਉਂਦੇ ਨੇ, ਸਟੇਟ ਉਹਨਾਂ ਨੂੰ ਜਿੱਥੇ ਮਰਜ਼ੀ ਜ਼ਿਲ੍ਹੇ 'ਚ ਲਾ ਸਕਦਾ ਹੈ, ਲੇਕਿਨ ਪ੍ਰਾਇਮਰੀ ਸਕੂਲਾਂ ਦੇ ਮਾਸਟਰਾਂ ਦੀ ਸਿਰਫ ਜ਼ਿਲ੍ਹੇ ਦੇ ਵਿੱਚ ਬਦਲੀ ਹੋ ਸਕਦੀ ਹੈ। ਕੋਈ ਜਾਂਚ ਨਹੀਂ ਟੀਚਰ ਦੀ, ਕੋਈ ਪੜਤਾਲ ਨਹੀਂ, ਕੋਈ ਦੋਸ਼ ਸੂਚੀ ਨਹੀਂ, ਸਿੱਧੇ ਹੀ ਚੱਕ ਕੇ ਬਦਲੀ, ਬਾਬਾ ਬਕਾਲਾ ਰਤੋ ਪਿੰਡ ਦੇ ਵਿੱਚ ਮਾਰਿਆ। ਸੋ ਬਹੁਤ ਸ਼ਰਮ ਦੀ ਗੱਲ ਹੈ। ਸਿੱਖਿਆ ਵਿਭਾਗ ਦੇ ਵੀ ਮੈਂ ਆਈਏਐਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਐਜੂਕੇਸ਼ਨ ਸੈਕਟਰੀ ਨੂੰ ਬੇਨਤੀ ਕਰਨਾ ਚਾਹੁੰਦਾ ਔਰ ਸਾਡੇ ਸਿੱਖਿਆ ਮੰਤਰੀ ਬੈਂਸ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਐਡਾ ਜ਼ਬਰ ਜ਼ੁਲਮ ਜਿਹੜਾ ਤੁਸੀਂ ਇੱਕ ਅਧਿਆਪਕ ਨਾਲ ਕਰ ਰਹੇ ਹੋ, ਇਹ ਬਰਦਾਸ਼ਤ ਨਹੀਂ। ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ, ਡਾਕਟਰ ਅੰਬੇਦਕਰ ਕਰਮਚਾਰੀ ਮਹਾਸੰਘ ਪੰਜਾਬ ਇਸ ਤੁਹਾਡੇ ਫਰਮਾਨ ਦੀ ਨਿਖੇਧੀ ਕਰਦੀ ਹੈ ਔਰ ਅਸੀਂ ਇਹਦੇ ਲਈ ਇਸ ਮਾਸਟਰ ਸਤਬੀਰ ਚੰਦ ਸ਼ਰਮਾ ਦੇ ਹੱਕ 'ਚ ਖੜਾਂਗੇ। ਕੱਲ੍ਹ ਨੂੰ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ, ਕਿਤੇ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਗਿਆ, ਅਸੀਂ ਉਹਨਾਂ ਟੀਚਰ ਅਧਿਆਪਕ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਇਹੋ ਜਿਹਾ ਜ਼ਬਰ ਅਸੀਂ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਇਹ ਸਰਾਸਰ ਕਾਨੂੰਨ ਦੀ ਅਵਹੇਲਣਾ, ਇਹ ਸਰਾਸਰ ਸੰਵਿਧਾਨ ਦੀ ਅਵਹੇਲਣਾ, ਇਹ ਸਰਾਸਰ ਸਾਡੇ ਲੋਕਾਂ ਦੇ ਹੱਕਾਂ ਲਈ ਲੜਨ ਵਾਲੇ ਲੋਕਾਂ ਦੀ ਅਵਹੇਲਣਾ। ਸੋ ਬੇਨਤੀ ਹੈ, ਇਸ ਹੁਕਮਾਂ ਨੂੰ ਰੱਦ ਕੀਤਾ ਜਾਵੇ ਔਰ ਮਾਸਟਰ ਸਤਬੀਰ ਚੰਦ ਸ਼ਰਮਾ ਨਾਲ ਇਨਸਾਫ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।